ਕਪੂਰਥਲਾ ਵਾਸੀਆਂ ਨੂੰ ਹੁਣ ਜਲੰਧਰ ਜਾਣ ਦੀ ਜ਼ਰੂਰਤ ਨਹੀਂ ਕਿਉਂਕਿ ਕਪੂਰਥਲਾ ਚ ਹੀ ਖੁੱਲ ਗਿਆ ਹੈ ది ਹੇ ਨੈਸ਼ਨ ਸਲੂਨ ਐਂਡ ਅਕੈਡਮੀ ਜਿਸ ਵਿੱਚ ਘੱਟ ਤੇ ਵਾਜੂਬ ਰੇਟਾਂ ਦੇ ਗ੍ਰਾਹਕਾਂ ਦਾ ਤਸੱਲੀ ਬਖਸ਼ ਕੰਮ ਕੀਤਾ ਜਾਵੇਗਾ ਸਲੂਨ ਮਾਲਕ ਮੈਡਮ ਉਸਕਾਲ ਨੇ ਦੱਸਿਆ ਕਿ ਇਸ ਸਲੂਨ ਚ ਮਾਡਰਨ ਮਸ਼ੀਨਾ ਬ੍ਰਾਂਡਡ ਮੇਕਅਪ ਦਾ ਸਮਾਨ ਅਤੇ ਤਜਰਬੇਕਾਰ ਸਟਾਫ ਲੇਡੀਆਂ ਅਤੇ ਜੈਂਟਸ ਦੋਵਾਂ ਦੀ ਖਿਦਮਤ ਵਿੱਚ ਹਾਜ਼ਰ ਹੋਵੇਗਾ ਇਸ ਤੋਂ ਇਲਾਵਾ ਅਕੈਡਮੀ ਵਿੱਚ ਸਲੂਨ ਦੇ ਕੋਰਸਸ ਵੀ ਵਿਦਿਆਰਥੀਆਂ ਨੂੰ ਕਰਵਾਏ ਜਾਣਗੇ ਉਪਮੋਰਤਲਾ ਤੋਂ ਪੱਤਰਕਾਰ ਗੌਰਵ ਮੜੀਆ ਦੀ ਖਾਸ ਪੇਸ਼ਕਸ਼ ਮੈਡਮ ਕੀ ਨਾਮ ਹੈ ਮੁਸਕਾਨ ਹਾਂਜੀ ਮੁਸਕਾਨ ਜੀ ਜਿਹੜਾ ਕਿ ਅੱਜ ਕੱਢ ਬਰਲੋ ਦੀ ਸਲੂਨ ਦੀ ਓਪਨਿੰਗ ਸੀ ਸਲੂਨ ਦਾ ਕੀ ਨਾਮ ਆ ਦਾ ਹੈਅਰ ਨੇਸ਼ਨ ਲਗਜ਼ਰੀ ਸਲੂਨ ਹਨ ਅਗਰ ਦਾ ਮੱਕੀ ਸਲੂਨਾਂ ਨੂੰ ਵਾਕਿਆੰਦਾ ਇੱਥੇ ਸਾਰਾ ਪ੍ਰੋਫੈਸ਼ਨਲ ਸਟਾਫ ਲਿਆਂਦਾ ਗਿਆ ਜੀ ਹਰ ਜਗ੍ਹਾ ਤੋਂ ਲੱਬ ਲੱਬ ਕੇ ਬੜੀ ਮਿਹਨਤ ਲੱਗ ਗਈ ਹੈ ਬਟ ਕਪੂਟੇ ਵਿੱਚ ਆ ਇੱਕ ਸਵੈਰ ਕੀਤਾ ਤਾਂ ਕਦੀ ਸਟਾਫ ਆਇਆ ਨਹੀਂ ਹੋਊਗਾ ਜੋ ਮੇਰੇ ਕੋਲ ਇੱਥੇ ਫੈਸਿਲਿਟੀਆਂ ਮਿਲਣਗੇ ਸਾਰੀਆਂ ਹਾਈਡਰਾ ਕੋਰੀਅਨਸ ਐਟ मींस ਕੇ ਅਕੋਰਡਿੰਗ ਹੇਅਰ ਪ੍ਰੋਫੈਸ਼ਨਲਸ ਬਟ ਨੇ ਹੇਅਰ ਐਕਸਟੈਂਸ਼ਨ ਅਨਲਿਸਿਸ एवरीथिंग ਜੋ ਇੱਕ ਸੈਲੂਨ ਦੇ ਵਿੱਚ ਮਿਲਦੀ ਹੈ ਫੈਸਿਲਿਟੀਆਂ ਉਸ ਤੋਂ ਅਪਗ੍ਰੇਡ ਹੋ ਕੇ ਹੀ ਇੱਥੇ ਮਿਲ ਜਾਉ। ਮੈਡਮ ਇਸ ਤੋਂ ਨਾਲ ਕੋਈ ਚਲਕੀ ਦੇ ਅਕੈਡਮੀ ਦਾ ਵੀ ਨਾਲ ਹਾਂਜੀ ਅਕੈਡਮੀ ਵੀ ਹੋਊਗੀ ਕਿਉਂਕਿ ਚੱਟੇ ਦਿੱਤੇ ਜਾਊਗੀ एवरीथिंग ਸਾਰੇ ਸਾਰੇ ਫੁੱਲ ਕੋਰਸਸ ਹੋਣਗੇ ਅਗਰ ਜੇ ਕੋਈ ਫੁੱਲ ਨਹੀਂ ਕਰਨਾ ਚਾਹੁੰਦਾ ਸਕਿਨ ਬਿਊਟੀ ਹੈਅਰ ਜਿਹੜਾ ਵੀ ਆਪਸ਼ਨ ਉਹ ਚੂਜ਼ ਕਰਨਾ ਚਾਹੁੰਦਾ ਉਹ ਸਿੰਗਲ ਵੀ ਕਰ ਸਕਦੇ ਆ ਫਿਰ 올 ਵੀ ਕਰ ਸਕਦੇ ਆ ਬਸ ਦੇਖੀਏ ਕਿ ਕੋਰਸ ਕਿੰਨੇ ਸਾਲ ਦੇ ਤੇ ਬੱਚਿਆਂ ਨੂੰ ਗੱਲ ਕਿਸ ਤਰੀਕੇ ਨਾਲ ਬੈਨੇਫਿਟ ਹੋਵੇ ਉਹਨਾਂ ਨੂੰ ਸਰਟੀਫਾਈਡ ਸਰਟੀਫਿਕੇਟਸ ਮਿਲਣਗੇ ਇੰਟਰਨੈਸ਼ਨਲ ਸਰਟੀਫਿਕੇਟਸ ਹੋਣਗੇ ਜੋ ਉਹਨਾਂ ਨੂੰ ਕੱਲ ਉਹ ਕਿਤੇ ਬਾਹਰ ਜਾ ਕੇ ਜੌਬ ਵੀ ਕਰਨਾ ਚਾਹਣ ਤਾਂ ਉਹਨਾਂ ਨੂੰ ਸਾਰੀ ਗੁੱਡ ਫੈਸਿਲਿਟੀਆਂ ਉੱਥੇ ਹੋਣਗੀਆਂ ਹਮੇਸ਼ਾ ਜੌਬ ਲਈ ਉਹਨਾਂ ਦੇ ਅੱਛਾ ਸਕੋਪ ਬਣੇਗਾ ਸਾਰਾ ਕੁਝ ਉਹਨਾਂ ਨੂੰ ਅੱਛਾ ਮਿਲੇਗਾ। ਕੰਮ ਦੀ ਟਾਈਮਿੰਗ ਨਹੀਂ। ਸਲੂਨ ਦੇ ਟਾਈਮਿੰਗ ਸਵੇਰੇ 10:00 ਤੋਂ 7:30। ਬੱਸ ਸਟੈਂਡ ਰੋਡ ਜਲੰਧਰ। ਆਪੋਜ਼ਿਟ ਜਲੰਧਰ ਰੋਡ। ਸੌਰੀ। ਆ ਕਸ਼ਟ ਕਰਦੇ ਹੋ। ਜਲੰਧਰ ਰੋਡ। ਜੀ। ਜਲੰਧਰ ਰੋਡ ਬੱਸ ਸਟੈਂਡ ਨੀਅਰ ਬੱਸ ਸਟੈਂਡ ਆਪੋਜ਼ਿਟ ਸ਼ਾਮਸੂਦ। ਮੈਂ ਇਸ ਕੋਲ ਆਵਾ ਆਮ ਸ਼ਹਿਰ ਵਾਸੀ ਉਹਨਾਂ ਨੂੰ ਕਿ ਮੈਂ ਇਸ ਪਰੇ ਤਨ ਚਾਹੁੰਗੇ। ਇਸ ਤਰੀਕੇ ਨਾਲ ਤਾਂ ਦੇ ਦਿੱਤੇ ਸੀ ਉਹਨਾਂ ਨੂੰ। ਮੈਂ ਤਾਂ ਇਹੀ ਬੋਲਾਂਗੀ ਆ ਫਰਸਟਲੀ ਅਸੀਂ ਆ ਸੰਡੇ ਤੱਕ ਅਸੀਂ ਆਫਰ 50% ਆਫ ਲਗਾਈ ਹੋਈ ਹੈ ਔਰ ਫॉर ਐਨੀ ਸਰਵਿਸਿਜ਼ ਕੋਈ ਵੀ ਸਰਵਿਸ ਲੋ ਤੁਹਾਨੂੰ 50% ਆਫ ਮਿਲੇਗੀ ਓਨਲੀ ਫॉर ਦਿਸ ਵੀਕ ਰਾਈਟ ਐਂਡ ਸੈਕੰਡ ਥਿੰਗ ਇਹ ਹੈ ਕਿ ਤੁਹਾਨੂੰ ਜੋ ਬਾਕੀ ਫੈਸਿਲਿਟੀਆਂ ਦੇ ਰਹੇ ਆ ਉਹ ਲਾਈਕ ਜੋ ਵੀ ਸਰਵਿਸਿਜ਼ ਵਿੱਚ ਉਸ ਤੋਂ ਸਭ ਤੋਂ ਬੈਸਟ ਸਰਵਿਸ ਇੱਥੇ ਮਿਲੇਗੀ ਕਿਸੇ ਨੂੰ ਵੀ ਕਦੀ ਕੋਈ ਕੰਪਲੇਨ ਨਹੀਂ ਹੋਊਗੀ ਕਿ ਇੱਥੇ ਆ ਸਰਵਿਸਿਜ਼ ਨਹੀਂ ਮਿਲਣਾ ਜਾਂ ਆ ਚੀਜ਼ ਤੋਂ ਕੋਈ ਅਨ ਪ੍ਰੋਫੈਸ਼ਨਲ ਚੀਜ਼ ਹੋ ਰਹੀ ਹੈ ਟੋਟਲੀ ਪ੍ਰੋਫੈਸ਼ਨਲ ਐਬਰੀਬਰੀ ਇਸ ਪ੍ਰੋਫੈਸ਼ਨਲ ਬੈਲ ਕੁਆਲੀਫਾਈਡ ਹਰਕੇ ਕੋਈ 10 ਤੋਂ 12 ਸਾਲ ਦੇ ਐਕਸਪੀਰੀਅੰਸ ਜੈਂਸ ਦੇ ਦੋ ਜੈਂਸ ਤੇ ਹੈਗੇ ਯੂਨੀਸੈਕਸ ਜੀ ਬਹੁਤ ਸ਼ਾਬਿਲ ਕਰਦੇ ਜੀ ਕਿ ਇਕ ਬੜੀ ਬੜੀ ਲੋਕੇਸ਼ਨ ਹੈ ਔਰ ਜਿਹੜੀ ਅੰਦਰ ਦੀ ਐਕੁਏਸ਼ਨ ਔਰ ਅੰਦਰ ਆ ਕੇ ਜੋ ਪੋਜ਼ਿਟਿਵ ਵਾਈਬ ਫੀਲ ਹੁੰਦੀ ਹੈ ਉਹ ਪਲੱਸ ਜਿਹੜਾ ਨਾ ਸਟਾਫ ਹੈ ਠੀਕ ਹੈ ਲੜਕੇ ਉਹ ਲੜਕੀਆਂ ਬੜਾ acha ਸਟਾਫ ਹੈ ਉਹ ਯੂਨੀਸੈਕਸ ਹੈ ਜਿੰਨ ਜੇ ਲੈਡੀਆਂ ਜੈਂਟਸ ਹਰ ਤਰ੍ਹਾਂ ਦਾ ਕੰਮ ਹੈ ਔਰ ਬਹੁਤ acha ਤੁਹਾਨੂੰ ਇਹਦਾ ਜੋ ਹੈ ਤਜਰਬਾ ਵੇਖਣਾ ਮਿਲੂਗਾ ਸਟਾਫ ਦਾ ਸਾਨੂੰ ਜਿੰਦਰ ਜਾਣਾ ਪੈਂਦਾ ਸੀ ਆਪਣੇ ਨੂੰ ਪੁੱਛਣ ਵਾਸਤੇ ਤੇ ਹੁਣ ਸਾਰੀ ਪ੍ਰਸੈਂਟੇਜ ਹੋ ਰਹੀ ਹੈ ਉਹ ਇੱਥੇ ਤੁਹਾਨੂੰ ਕਪੂਰਥਲਾ ਹੈ ਮਿਸ਼ਨ ਦੇ ਵਿੱਚ ਅਵੇਲੇਬਲ ਨਹੀਂ ਹੈ ਅਕੈਡਮੀ ਦੇ ਵਿੱਚ ਜੋ ਵੀ ਬਚਾਉਣਾ ਹੁੰਦਾ ਹੈ ਸਿਕਰਾਈ ਹੈ ਜੋ ਵੀ ਹੈ ਉਹ ਤਰ੍ਹਾਂ ਦੀ ਪ੍ਰੌਮ ਨੇਲਜ਼ ਦੀ ਹੈ ਦੀ ਕਾਦੀ ਗੁਰ ਮਨ ਗੁਰਨ ਕਾਪੂ ਕੁਛ ਉਦਾਵਤ ਸਾਰੀ ਅਕੈਡਮੀ ਵਿੱਚ ਫੈਸਲੀਆਂ ਮੈਡਮ ਦੇ ਬੇ ਵਿਦੇਸ਼ ਜਾ ਕੇ ਕੰਮ ਕਰਨ ਨੂੰ ਮੈਨਾਂ ਦਿੰਦੇ ਬਿਲਕੁਲ ਜੀ ਹਰ ਤਰ੍ਹਾਂ ਦਾ ਬਾਈਡਨ ਮੀਟਾ ਭਾਰਤਾਂ ਦਾ ਵੀ ਜੋ ਵੀ ਹੈ ਇੱਕ ਵਾਰੀ ਬੰਦੇ ਨੂੰ ਹਰ ਇੱਕ ਨੂੰ ਵਿਜ਼ਿਟ ਕਰਨਾ ਚਾਹੀਦਾ ਹੈ ਉਹ ਵਿਜ਼ਿਟ ਕਰਕੇ ਫਿਰ ਦੇਖਣ ਉਹ ਇਹਨਾਂ ਦਾ ਸਭ ਤੋਂ ਵੱਡੀ ਗੱਲ ਕੀ ਆ ਕਿ ਇਹਨਾਂ ਲਈ ਕਿ ਵੀ ਹਰ ਚੀਜ਼ ਦੇ ਨਾਲ ਕਿਸੇ ਨਾ ਕੋਈ ਤੁਹਾਨੂੰ ਅਲੱਗ ਸਰਵਿਸ ਅਲੱਗ ਸਰਵਿਸ ਹਰ ਚੀਜ਼ ਨਾਲ ਅਲੱਗ ਸਰਵਿਸ ਆਫਰ ਔਰ ਅੱਛਾ ਤੁਹਾਨੂੰ ਉਹ ਜਿਹੜਾ ਟ੍ਰੀਟ ਆ ਸਾਡੀ ਕੀਤਾ ਜਾਏਗਾ ਜੋ ਵੀ ਆਪ ਜਾ ਕੇ ਉਹ ਅੱਛਾ ਪੋਜ਼ਿਟਿਵ ਔਰ ਫਰਤੀ ਸ਼ੀਰ ਕਰੋਗੇ ਕਿ ਕੈਨ ਹੁੰਦਾ ਤੇ ਇੱਕ ਕਰਵਾ ਕੇ ਇੱਕ ਪ੍ਰੈਕਟੀਕਲ ਸਿਲਫਰ ਜੋ ਤੁਸੀਂ ਕਰੋਗੇ ਤੁਹਾਨੂੰ ਤੇ ਪਤਾ ਲੱਗੇਗਾ ਕਿ ਕਿੱਦਾਂ ਦਾ ਹੈ ਉਹ ਨਹੀਂ ਸ਼ੀਰ ਉਹ ਮੇਰੇ ਹਿਸਾਬ ਨਾਲ ਕਪੂਰਥਲਾ ਚ ਪਹਿਲਾਂ ਐਡਾ ਦਾ ਕੁਝ ਨਹੀਂ ਹੰਦਾ ਅਰਸਰ ਜੀ ਬੱਸ ਸਟੈਂਡ ਰੋਡ ਨੀਅਰ ਸ਼ਾਂਤੀ ਨਿੱਕ ਮੋਬਾਈਲ ਵਾਲੇ ਉਹਨਾਂ ਦੇ ਬਿਲਕੁਲ ਓਪੋਸਿਟ ਸ਼ੇਅਰ ਮੀਸਨ ਔਰ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਔਰ ਤੁਹਾਨੂੰ ਅੱਛਾ ਫੀਲ ਹੋਏਗਾ ਮੇਰੀ ਇਹ ਕਮਨੀ ਇਹ ਜਿਹੜਾ ਅਜ ਕਪੂਰਥਲਾ ਦੇ ਵਿੱਚ ਦਾ हेयर ਰਿਨੇਸ਼ਨ ਨਵਾਂ ਸੈਲੂਨ ਖੁੱਲਿਆ ਹੈ ਇਹ ਕਾਫੀ ਲਗਜ਼ਰੀ ਹੈ ਔਰ ਕਪੂਰਥਲੇ ਲੋਕਾਂ ਲਈ ਬਹੁਤ ਚੰਗੀ ਗੱਲ ਹੈ ਕਿ ਜਿਹੜੀ ਫੈਸਿਲਿਟੀਆਂ ਲੈਂਡਲੀ ਉਹਨਾਂ ਨੂੰ ਕਪੂਰਥਲਾ ਤੋਂ ਬਾਹਰ ਜਾਣਾ ਪੈਂਦਾ ਸੀ ਜੋ ਇਸ ਸਲੂਨ ਦੇ ਖੇਤਰ ਦੇ ਵਿੱਚ ਅਪ੍ਰੇਡੀਸ਼ਨ ਆ ਚੁੱਕੀਆਂ ਉਹ ਫੈਸਿਲਿਟੀਆਂ ਲੈਣ ਵਾਸਤੇ ਜੁਲੰਧਰੋਂ ਬਾਹਰ ਜੁਲੰਧਰ ਜਾਂ ਕਪੂਰਥਲੇ ਤੋਂ ਦੂਰ ਜਾਣਾ ਪੈਂਦਾ ਸੀ ਉਹ ਉਹਨਾਂ ਨੂੰ ਹੁਣ ਫੈਸਿਲਿਟੀ ਇੱਥੇ ਮਿਲੇਗੀ ਅਸੀਂ ਜਿਨ੍ਹਾਂ ਨੇ ਇਹਨਾਂ ਨੂੰ ਓਪਨ ਕੀਤਾ ਹੈ ਇੱਥੋਂ ਦੇ ਆਰਗੇਨਾਈਜ਼ਰ ਨੇ ਪ੍ਰਬੰਧਕ ਨੇ ਰਮਨ ਜੀ ਨੇ ਤੇ ਉਹਨਾਂ ਦੀ ਟੀਮਾਂ ਨੂੰ ਵਧਾਈ ਦਿੰਨੇ ਔਰ ਇਹ ਕਾਮਨਾ ਕਰਦੇ ਹਾਂ ਕਿ ਇਹ ਜਿਹੜਾ ਉਹਨਾਂ ਨੇ ਪ੍ਰਯਾਸ ਕੀਤਾ ਹੈ ਇਹ ਸਫਲ ਰਹੇਗਾ ਤੇ ਲੋਕ ਇਹਨੂੰ ਭਰਪੂਰ ਸਹਿਯੋਗ ਕਰਨ। ਧੰਨਵਾਦ। ਰਾਜ ਨੂੰ ਹਿਲਦਾ ਹੈ ਇਹ ਰੈਕਸ਼ਨ ਰਮਨ ਕਮਾਨ ਨੇ ਬਹੁਤ ਵਧੀਆ ਸ਼ਹਿਰ ਤੇ ਇੱਕ ਲਗਜ਼ਰੀ ਸਲੂਨ ਖੋਲਿਆ ਕੋਕਟਲੇ ਵਾਸਤੇ ਬਹੁਤ ਹੀ ਜੀ ਨਾ ਇਸ ਸਲੂਨ ਨੂੰ ਖੋਲਿਆ ਜੀ ਨਾਮ ਸੋਨਿਕ ਕੇ ਨਾ ਚਲਿਆ ਕੋਕਟਲਾ ਸ਼ਹਿਰ ਲਈ ਬੜੀ ਖੁਸ਼ੀ ਦੀ ਗੱਲ ਹੈ ਬਹੁਤ ਹੀ ਅੱਛਾ ਸਲੂਨ ਅੱਜ ਖੁੱਲਿਆ ਹੈ ਤੇ ਨਾਲ ਰਮਨ ਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕ